ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪੰਜਵਾਂ, ਜੀਵਨ ਦੀ ਮੁੱਢਲੀ ਇਕਾਈ, ਤੇ ਇਸ ਅਧਿਆਇ ਨੂੰ ਸਮਝਣ ਲਈ ਸੋਚੋ ਅਤੇ ਉੱਤਰ ਦਿਓ ਦੀ ਸ਼ੁਰੂ ਕੀਤੀ ਗਈ ਲੜੀ ਦੀ ਬੱਚਿਓ ਆਖਰੀ ਕਿਸ਼ਤ, ਜਿਹਦੇ ਵਿੱਚ ਅਸੀਂ ਇਹ ਪੰਜ ਅਖੀਰਲੇ ਸਵਾਲ ਕਰਾਂਗੇ ਇਸ ਅਧਿਆਇ ਨੂੰ ਸਮਝਣ ਲਈ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਫਿਰ PSEB 9th math English medium ਦੇ ਵਿੱਚ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੋ ਹੁਣ ਇਹ ਵਾਲੇ ਸਵਾਲ। 41ਵਾਂ ਸਵਾਲ ਹੈ, ਕਹਿੰਦੇ ਸੈੱਲ ਜਿਹੜੇ ਨੇ, ਸੈੱਲ ਜੀਵਾਂ ਦੀ ਮੂਲ ਰਚਨਾਤਮਕ ਅਤੇ ਕਿਰਿਆਤਮਕ ਇਕਾਈ ਕਿਵੇਂ ਹੈ? ਜਿਹੜੀ ਸੈੱਲ ਹੈਗੀ ਹੈ, ਜਿਵੇਂ ਅਸੀਂ ਪਹਿਲੇ ਵੀ ਇਹ ਗੱਲ ਕਰ ਚੁੱਕੇ ਹਾਂ ਕਿ ਜਿਵੇਂ ਕਿਸੇ ਇਮਾਰਤ ਦੀ ਮੂਲ ਇਕਾਈ ਇੱਟ ਹੁੰਦੀ ਹੈ, ਇਸੇ ਤਰ੍ਹਾਂ ਸਾਰੇ ਜੀਵਾਂ ਦੀ ਮੂਲ ਇਕਾਈ ਜਿਹੜੀ ਹੈਗੀ ਹੈ ਉਹ ਸੈੱਲ ਹੁੰਦੇ ਨੇ, ਠੀਕ ਹੈ। ਸੋ ਸੈੱਲ ਜਿਹੜੀ ਹੈ ਉਹ ਰਚਨਾਤਮਕ ਇਕਾਈ ਵੀ ਹੈਗੀ ਹੈ ਤੇ ਕਿਰਿਆਤਮਕ ਇਕਾਈ ਵੀ ਹੈਗੀ ਹੈ। ਆਓ ਦੇਖੀਏ, ਹਰ ਇੱਕ ਸੈੱਲ ਆਪਣੀ ਝਿੱਲੀ ਅਤੇ ਵੱਖ-ਵੱਖ ਨਿੱਕੜੇ ਅੰਗਾਂ ਦੇ ਖਾਸ ਪ੍ਰਬੰਧਨ ਸਦਕਾ ਆਪਣੀ ਬਣਤਰ ਅਤੇ ਕਾਰਜ ਕਰਨ ਦੀ ਸਮਰੱਥਾ ਇਖਤਿਆਰ ਕਰਦਾ ਹੈ। ਹਰ ਇੱਕ ਸੈੱਲ ਦੀ ਆਪਣੀ ਝਿੱਲੀ ਹੁੰਦੀ ਹੈ, ਜਿਹਨੂੰ ਸੈੱਲ ਝਿੱਲੀ ਜਾਂ ਪਲਾਜ਼ਮਾ ਝਿੱਲੀ ਕਹਿੰਦੇ ਆ, ਤੇ ਹਰ ਸੈੱਲ ਦੇ ਆਪਣੇ ਆਪਣੇ ਨਿੱਕੜੇ ਅੰਗ ਹੁੰਦੇ ਨੇ। ਉਹ ਸਾਰੇ ਨਿੱਕੜੇ ਅੰਗ ਜਿਹੜੇ ਨੇ, ਇਹਨਾਂ ਦਾ ਪ੍ਰਬੰਧਨ ਜਿਹੜਾ ਹੈ ਉਹਦੇ ਕਰਕੇ ਉਹ ਆਪਣੀ ਕੰਮ ਕਰਦਾ ਹੈ। ਤੇ ਹਰੇਕ ਨਿੱਕੜਾ ਅੰਗ ਦੂਜੇ ਨਿੱਕੜੇ ਅੰਗਾਂ ਨਾਲ ਤਾਲਮੇਲ ਕਰਕੇ, ਹਰ ਇੱਕ ਨਿੱਕੜਾ ਅੰਗ ਦੂਜੇ ਨਿੱਕੜੇ ਅੰਗਾਂ ਦੇ ਨਾਲ ਤਾਲਮੇਲ ਰੱਖਦਾ ਹੈ, ਆਪਣਾ ਖਾਸ ਕਾਰਜ ਕਰਦਾ ਹੈ, ਜਿਹੜੀ ਜ਼ਿੰਮੇਵਾਰੀ ਉਹਦੀ ਲੱਗੀ ਹੋਈ ਹੈ। ਇਸ ਤਰ੍ਹਾਂ ਸੈੱਲ ਦਾ ਇੱਕ ਮੁੱਢਲਾ ਰਚਨਾਤਮਕ ਸੰਗਠਨ ਹੈ, ਠੀਕ ਹੈ। ਇਸ ਨਾਲ ਉਹ ਸਾਹ ਕਿਰਿਆ, ਸਾਹ ਲੈਣਾ, ਪੋਸ਼ਣ, ਪਾਚਨ ਕਿਰਿਆ, ਪ੍ਰੋਟੀਨ ਬਣਾਉਣੀ, ਮਲ ਤਿਆਗ ਆਦਿ ਕਿਰਿਆਵਾਂ ਕਰ ਸਕਦਾ ਹੈ। ਇਸ ਤਰ੍ਹਾਂ ਸੈੱਲ ਜੀਵਾਂ ਦੀ ਮੂਲ ਰਚਨਾਤਮਕ ਅਤੇ ਕਿਰਿਆਤਮਕ ਇਕਾਈ ਹੈ, ਠੀਕ ਹੈ ਜੀ। ਅੱਗੇ ਚੱਲੀਏ, ਸੈੱਲ ਵਿਭਾਜਨ, ਜਿਹਨੂੰ ਕਹਿੰਦੇ ਹਾਂ Cell Division ਬਾਰੇ ਲਿਖੋ। ਸੋ ਇਹਦਾ ਜਵਾਬ ਹੈ, ਜਿਸ ਪ੍ਰਕਿਰਿਆ ਰਾਹੀਂ ਨਵੇਂ ਸੈੱਲ ਬਣਦੇ ਹਨ ਉਸ ਨੂੰ ਸੈੱਲ ਵਿਭਾਜਨ ਕਹਿੰਦੇ ਹਨ। ਸੋ ਸਿੰਪਲ ਸਧਾਰਨ ਜਿਹੀ ਹੈ ਕਿ ਸੈੱਲ ਵਿਭਾਜਨ ਦਾ ਮਤਲਬ ਹੈ ਨਵੇਂ ਸੈੱਲਾਂ ਦਾ ਬਣਨਾ।
ਮਤਲਬ ਕਿ ਮੂਲ ਸੈੱਲ ਤੋਂ ਵੰਡੇ ਜਾਂ ਵੰਡੇ ਹੋਣ ਕਰਕੇ ਨਵੇਂ ਸੈੱਲਾਂ ਦਾ ਬਣਨਾ। ਸੋ ਇਹ ਕਿੱਦਾਂ ਹੁੰਦਾ? ਪੁਰਾਣੇ, ਮਰੇ ਹੋਏ ਅਤੇ ਫੱਟੜ ਸੈੱਲਾਂ ਨੂੰ ਥਾਂੋਂ ਪਰੇ ਕਰਨ ਲਈ। ਹੁਣ ਪੁਰਾਣੇ ਹੋ ਗਏ, ਜਿੱਦਾਂ ਬੱਚਿਓ ਪੁਰਾਣੀਆਂ ਪੱਤੀਆਂ ਝੜਦੀਆਂ ਨੇ, ਹੈ ਨਾ, ਅਤੇ ਨਵੀਆਂ ਪੱਤੀਆਂ ਆਉਂਦੀਆਂ ਨੇ। ਸੋ ਪੁਰਾਣੇ ਸੈੱਲ ਹੋ ਗਏ, ਸੈੱਲ ਮਰ ਰਹੇ ਨੇ, ਫੱਟੜ ਹੋ ਗਏ ਨੇ, ਇਹਨਾਂ ਨੂੰ ਥਾਂੋਂ ਪਰੇ ਕਰਨ ਲਈ ਅਤੇ ਵਧਣ ਫੁੱਲਣ ਲਈ ਅਤੇ ਜਨਨ ਰਿਪਰੋਡਕਸ਼ਨ ਲਈ ਯੁਗਮਜ, ਜਿਹਨੂੰ ਅਸੀਂ ਗੈਮੀਟਸ ਕਹਿੰਦੇ ਨੇ ਇੰਗਲਿਸ਼ ਵਿੱਚ, ਬਣਾਉਣ ਲਈ ਜੀਵਾਂ ਵਿੱਚ ਨਵੇਂ ਸੈੱਲਾਂ ਦੀ ਸਿਰਜਣਾ ਹੁੰਦੀ ਹੈ। ਸੈੱਲ ਵਿਭਾਜਨ ਮੁੱਖ ਤੌਰ 'ਤੇ ਦੋ ਕਿਸਮ ਦਾ ਹੁੰਦਾ ਹੈ। ਇੱਕ ਨੂੰ ਕਿਹਾ ਜਾਂਦਾ ਮਾਈਟੋਸਿਸ, ਅੰਗਰੇਜ਼ੀ 'ਚ ਜਿੱਦਾਂ ਲਿਖਦੇ ਹਾਂ, ਅਤੇ ਦੂਜਾ ਹੁੰਦਾ ਮਿਓਸਿਸ। ਠੀਕ ਹੈ ਜੀ। ਸੋ ਇਹ ਦੋ ਕਿਸਮ ਦੀ ਜਿਹੜੀ ਹੈ ਸੈੱਲ ਵੰਡ ਹੁੰਦੀ ਹੈ। ਆਓ ਹੁਣ ਇਹਦੇ ਬਾਰੇ ਵੀ ਗੱਲ ਕਰਦੇ ਹਾਂ। ਸੰਖੇਪ ਵਿੱਚ ਮਾਈਟੋਸਿਸ ਅਤੇ ਮਿਓਸਿਸ ਬਾਰੇ ਲਿਖੋ। ਸੋ ਮਾਈਟੋਸਿਸ ਸੈੱਲ ਵਿਭਾਜਨ ਦੀ ਉਹ ਕਿਰਿਆ ਹੈ ਜਿਸ ਵਿੱਚ ਸੈੱਲ ਕੇਵਲ ਵਧਣ ਫੁੱਲਣ ਲਈ ਵਿਭਾਜਨ ਕਰਦੇ ਹਨ। ਇਹਦੇ ਵਿੱਚ ਸਿਰਫ ਵਧਣ ਫੁੱਲਣ ਲਈ। ਇਸ ਕਿਰਿਆ ਵਿੱਚ ਇੱਕ ਮਾਦਰੀ ਸੈੱਲ ਤੋਂ ਸੰਤਾਨ ਸੈੱਲ, ਦੋ ਸੰਤਾਨ ਸੈੱਲਾਂ ਵਿੱਚ ਵੰਡਿਆ ਜਾਂਦਾ ਹੈ। ਇੱਕ ਸੈੱਲ ਜਿਹੜਾ ਹੈ, ਜਿਹਨੂੰ ਮਦਰ ਸੈੱਲ ਕਹਿੰਦੇ ਆ, ਮਾਦਰੀ ਸੈੱਲ, ਮਾਦਾ ਸੈੱਲ ਜਿਹੜਾ ਹੈ, ਉਹ ਦੋ ਸੰਤਾਨ ਸੈੱਲ ਬਣਦੇ ਨੇ। ਸੰਤਾਨ ਸੈੱਲਾਂ ਵਿੱਚ ਕ੍ਰੋਮੋਸੋਮਾਂ ਦੀ ਸੰਖਿਆ ਮਾਤ ਸੈੱਲ ਜਿੰਨੀ ਹੀ ਰਹਿੰਦੀ ਹੈ। ਇਹ ਵਿਭਾਜਨ ਜੀਵ ਦੇ ਵਾਧੇ ਅਤੇ ਸੈੱਲਾਂ ਦੀ ਮੁਰੰਮਤ ਵਿੱਚ ਮਦਦ ਕਰਦਾ ਹੈ। ਸੋ ਬੱਚਿਓ, ਇਹ ਤੇ ਹੋ ਗਿਆ ਮਾਈਟੋਸਿਸ। ਇਹ ਗੱਲਾਂ ਦਾ ਖਿਆਲ ਰੱਖਣਾ, ਦੋਨਾਂ ਦਾ ਫਰਕ ਬਾਰੇ ਵੀ ਜਿਹੜਾ ਹੈ ਉਹ ਸਵਾਲ ਆ ਸਕਦਾ, ਉਹਦੇ ਵਿੱਚ ਆ ਹੀ ਗਏ ਨੇ। ਇਹ ਜਿਹੜਾ ਸੈੱਲ ਵਿਭਾਜਨ ਹੈ ਵਧਣ ਫੁੱਲਣ ਲਈ ਅਤੇ ਮੁਰੰਮਤ ਲਈ ਹੁੰਦਾ ਹੈ, ਅਤੇ ਮਾਦਰੀ ਸੈੱਲ ਤੋਂ ਦੋ ਸੰਤਾਨ ਸੈੱਲ ਬਣਦੇ ਨੇ। ਅਤੇ ਤੀਜਾ ਫਰਕ ਹੈਗਾ ਕਿ ਸੰਤਾਨ ਸੈੱਲਾਂ ਵਿੱਚ ਕ੍ਰੋਮੋਸੋਮਾਂ ਦੀ ਗਿਣਤੀ ਜਿਹੜੀ ਹੈ ਮਦਰ ਸੈੱਲ ਜਿੰਨੀ ਹੀ ਰਹਿੰਦੀ ਹੈ। ਠੀਕ ਹੈ। ਹੁਣ ਆ ਗਿਆ ਇਹ ਵਾਲਾ ਮਿਓਸਿਸ। ਮਿਓਸਿਸ ਸੈੱਲ ਵਿਭਾਜਨ ਦੀ ਉਹ ਕਿਰਿਆ ਹੈ ਜਿਸ ਵਿੱਚ ਜਨਨ ਸੈੱਲ, ਸਾਰੇ ਸੈੱਲ ਨਹੀਂ, ਮਾਇਓਸਿਸ ਸਾਰੇ ਸੈੱਲਾਂ ਦੇ ਨਾਲ ਹੁੰਦਾ ਹੈ, ਪਰ ਇਹ ਜਿਹੜਾ ਜਨਨ ਸੈੱਲ, ਰਿਪਰੋਡਕਟਿਵ ਜਨਨ ਸੈੱਲ ਯੁਗਮਜ ਬਣਾਉਣ ਲਈ ਵਿਭਾਜਨ ਕਰਦੇ ਹਨ, ਜਿਹਨੂੰ ਗੈਮੀਟਸ ਕਹਿੰਦੇ ਹਾਂ ਆਪਾਂ। ਪਿਛਲੇ ਸਲਾਈਡ ਵਿੱਚ ਪੜ੍ਹਿਆ, ਯੁਗਮਜ ਜਿਹਨੂੰ ਅਸੀਂ ਗੈਮੀਟਸ ਕਹਿ ਦਿੰਦੇ ਹਾਂ, ਜਿਹਨੂੰ ਅਸੀਂ ਸਪਰਮ, ਬੰਦਿਆਂ ਵਿੱਚ ਸਪਰਮ ਹੁੰਦਾ ਅਤੇ ਔਰਤਾਂ ਵਿੱਚ ਓਵਮ ਹੁੰਦਾ, ਅੰਡਾ ਹੁੰਦਾ, ਠੀਕ ਹੈ, ਬਣਾਉਣ ਲਈ ਵਿਭਾਜਨ ਕਰਦੇ ਹਨ। ਸੋ ਮਿਓਸਿਸ ਵਿੱਚ ਕੀ ਹੁੰਦਾ ਹੈ? ਰਿਪਰੋਡਕਟਿਵ ਸੈੱਲ ਜਿਹੜੇ ਨੇ ਉਹ ਡਿਵਾਈਡ ਹੁੰਦੇ ਨੇ, ਜਨਨ ਸੈੱਲ ਜਿਹੜੇ ਨੇ ਉਹ ਗੈਮੀਟ ਬਣਾਉਂਦੇ ਨੇ, ਯੁਗਮਜ ਬਣਾਉਂਦੇ ਨੇ, ਠੀਕ ਹੈ, ਉਹਦੇ ਲਈ ਵਿਭਾਜਨ ਕਰਦੇ ਨੇ। ਅਤੇ ਇਹ ਪ੍ਰਕਿਰਿਆ ਲਗਾਤਾਰ ਦੋ ਪੜਾਵਾਂ ਵਿੱਚ ਹੁੰਦੀ ਹੈ। ਇਹ ਚੌਥਾ ਅੰਤਰ ਨਾਲ ਆ ਗਿਆ। ਇਹ ਜਿਹੜੀ ਪ੍ਰਕਿਰਿਆ ਇੱਕੋ ਪੜਾਅ ਵਿੱਚ ਹੁੰਦੀ ਹੈ, ਇਹ ਪ੍ਰਕਿਰਿਆ ਦੋ ਪੜਾਵਾਂ ਵਿੱਚ ਹੁੰਦੀ ਹੈ, ਜਿਸ ਦੌਰਾਨ ਦੋ ਦੀ ਥਾਂ ਚਾਰ ਨਵੇਂ ਸੈੱਲ ਬਣਦੇ ਹਨ, ਚਾਰ ਸੰਤਾਨ ਸੈੱਲ ਬਣਦੇ ਹਨ, ਚਾਹੇ ਨਵੇਂ ਸੈੱਲ ਕਹਿ ਲਓ, ਚਾਹੇ ਸੰਤਾਨ ਸੈੱਲ ਕਹਿ ਲਓ। ਅਤੇ ਨਵੇਂ ਬਣੇ ਸੈੱਲਾਂ ਵਿੱਚ ਕ੍ਰੋਮੋਸੋਮਾਂ ਦੀ ਗਿਣਤੀ ਮਾਦਰੀ ਸੈੱਲਾਂ ਨਾਲੋਂ ਅੱਧੀ ਹੁੰਦੀ ਹੈ। ਠੀਕ ਹੈ ਜੀ। ਆਓ ਹੁਣ ਇਹਦਾ ਚਿੱਤਰ ਵੀ ਦੇਖ ਲਈਏ।
ਇਹ ਚਿੱਤਰ ਤੁਹਾਡੀ ਕਿਤਾਬ 'ਚੋਂ ਹੀ ਲਿਆ, ਧੰਨਵਾਦ ਸਹਿਤ NCERT। ਇਹ ਦੇਖੋ ਬੱਚੇ, ਇਹ ਹੈਗਾ ਮਾਈਟੋਸਿਸ, ਇਹ ਹੈਗਾ ਮਾਦਰੀ ਸੈੱਲ ਤੇ ਕਿੰਨੇ ਇੱਕ ਪੜਾਅ ਹੈਗਾ, ਇੱਕ ਪੜਾਅ ਦੇ ਵਿੱਚ ਵੰਡ ਹੋਈ ਤੇ ਦੋ ਸੰਤਾਨ ਸੈੱਲ ਬਣ ਗਏ। ਇਹ ਸੰਤਾਨ ਸੈੱਲ। ਇਹ ਹੈਗਾ ਮਿਓਸਿਸ, ਇਹ ਮਾਦਰੀ ਸੈੱਲ ਹੈਗਾ ਜਿਹੜਾ ਜਿੱਦਾਂ ਇਹ ਮਾਦਰੀ ਸੈੱਲ ਹੈ, ਇਹ ਵੀ ਮਾਦਰੀ ਸੈੱਲ ਹੈ। ਇਹ ਦੋ ਪੜਾਵਾਂ ਵਿੱਚ ਵੰਡ ਹੋਈ। ਪਹਿਲੇ ਪਹਿਲੇ ਪੜਾਅ ਨੂੰ ਕਿਹਾ ਜਾਂਦਾ ਹੈ ਮਿਓਸਿਸ 1 ਤੇ ਦੂਜੇ ਪੜਾਅ ਨੂੰ ਕਿਹਾ ਜਾਂਦਾ ਹੈ ਮਿਓਸਿਸ 2। ਤੇ ਬੱਚੇ ਦੇਖੋ ਕਿੰਨੇ ਬਣ ਗਏ, ਪਹਿਲੇ ਦੋ ਬਣੇ, ਫਿਰ ਇੱਕ ਇੱਕ ਜਿਹੜਾ ਸੀਗਾ ਉਹ ਤੋਂ ਦੂਜੇ ਪੜਾਅ 'ਚ ਫਿਰ ਦੋ ਦੋ ਬਣ ਗਏ। ਸੋ 1 2 3 4 ਤੇ ਕ੍ਰੋਮੋਸੋਮ 1 2 3 4, ਇੱਥੇ ਵੀ 1 2 3 4। ਕ੍ਰੋਮੋਸੋਮਾਂ ਦੀ ਗਿਣਤੀ ਮਦਰ ਸੈੱਲ ਜਿੰਨੀ ਹੈਗੀ ਹੈ, ਮਾਦਰੀ ਸੈੱਲ ਜਿੰਨੀ ਹੈਗੀ ਹੈ। ਇੱਥੇ 1 2 3 4 ਤੇ ਇੱਥੇ 1 2 1 2 1 2 1 2, ਅੱਧੇ ਰਹਿ ਗਏ ਕ੍ਰੋਮੋਸੋਮ। ਸੋ ਬੱਚੇ ਫਰਕ ਹੈਗਾ, ਮਾਈਟੋਸਿਸ ਇੱਕ ਪੜਾਅ ਵਿੱਚ ਵੰਡ ਹੁੰਦੀ ਹੈ, ਮਿਓਸਿਸ ਦੋ ਪੜਾਵਾਂ ਵਿੱਚ ਵੰਡ ਹੁੰਦੀ ਹੈ। ਇਹ ਸਾਰੇ ਸੈੱਲਾਂ ਵਿੱਚ ਹੁੰਦਾ ਹੈ, ਇਹ ਇਕੱਲਾ ਜਨਨ ਸੈੱਲਾਂ ਵਿੱਚ ਹੁੰਦਾ ਹੈ। ਮਾਈਟੋਸਿਸ ਵਿੱਚ ਮਾਦਰੀ ਸੈੱਲ ਤੋਂ ਕੇਵਲ ਦੋ ਸੰਤਾਨ ਸੈੱਲ ਬਣਦੇ ਨੇ, ਮਿਓਸਿਸ ਵਿੱਚ ਮਾਦਰੀ ਸੈੱਲ ਤੋਂ ਚਾਰ ਸੰਤਾਨ ਸੈੱਲ ਬਣਦੇ ਨੇ। ਮਾਈਟੋਸਿਸ ਵਿੱਚ ਕ੍ਰੋਮੋਸੋਮਾਂ ਦੀ ਗਿਣਤੀ ਸੰਤਾਨ ਸੈੱਲ ਵਿੱਚ ਮਦਰ ਸੈੱਲਾਂ ਜਿੰਨੀ ਰਹਿੰਦੀ ਹੈ ਤੇ ਮਿਓਸਿਸ ਵਿੱਚ ਸੰਤਾਨ ਸੈੱਲਾਂ ਵਿੱਚ ਕ੍ਰੋਮੋਸੋਮਾਂ ਦੀ ਗਿਣਤੀ ਮਾਦਰੀ ਸੈੱਲ ਤੋਂ ਅੱਧੀ ਹੁੰਦੀ ਹੈ। ਸੋ ਬੱਚੇ ਚਾਰ ਜਿਹੜੇ ਅੰਤਰ ਨੇ, ਇਹਨਾਂ ਨੂੰ ਤੁਸੀਂ ਧਿਆਨ 'ਚ ਰੱਖਣਾ ਹੈ। ਉਹ ਦੇਖਿਓ ਹੁਣ ਅਗਲਾ ਸਵਾਲ, ਗੁਣਸੂਤਰ ਕ੍ਰੋਮੋਸੋਮਸ ਤੋਂ ਕੀ ਭਾਵ ਹੈ? ਗੁਣਸੂਤਰ DNA ਅਤੇ ਪ੍ਰੋਟੀਨਾਂ ਦਾ ਕੇਂਦਰਕ ਵਿੱਚ, ਕੇਂਦਰਕ ਭਾਵ ਨਿਊਕਲੀਅਸ ਵਿੱਚ ਮੌਜੂਦ ਇੱਕ ਢਾਂਚਾ ਹੈ। ਕੇਂਦਰਕ ਦੇ ਵਿੱਚ ਹੁੰਦਾ, ਨਿਊਕਲੀਅਸ ਵਿੱਚ ਹੁੰਦਾ ਹੈ। ਤੇ ਇਹ ਕ੍ਰੋਮੋਸੋਮ ਕਿਹੜਾ ਢਾਂਚਾ ਹੈ? DNA ਤੇ ਨਾਲ ਇਹਦੇ ਜੁੜੀਆਂ ਪ੍ਰੋਟੀਨਾਂ, ਉਹਨਾਂ ਦਾ ਇਹ ਢਾਂਚਾ ਹੁੰਦਾ ਹੈ। ਤੇ ਸੈੱਲ ਦੀ ਵੰਡ ਵੇਲੇ ਇਹ ਛੜਾਂ ਵਰਗੇ ਦਿਸਦੇ ਹਨ। ਤੇ ਦੇਖਿਆ ਨਾ, ਨੀਲੇ ਰੰਗ ਦੇ, ਲਾਲ ਰੰਗ ਦੇ ਛੜ ਜਿਹੇ ਸੀਗੇ, ਡੰਡੇ ਜਿਹੇ ਜਿੱਦਾਂ ਹੁੰਦੇ ਨੇ ਨਾ। ਸੋ ਸੈੱਲ ਦੀ ਵੰਡ ਵੇਲੇ ਇਹ ਛੜਾਂ ਵਰਗੇ ਦਿਸਦੇ ਹਨ। ਮਨੁੱਖਾਂ ਵਿੱਚ ਗੁਣਸੂਤਰਾਂ ਦੇ 23 ਜੋੜੇ ਹੁੰਦੇ ਹਨ। ਠੀਕ ਹੈ। ਗੁਣਸੂਤਰਾਂ ਵਿੱਚ ਮਾਪਿਆਂ ਤੋਂ ਅਗਲੀ ਪੀੜ੍ਹੀ ਵਿੱਚ, ਗੁਣਸੂਤਰ ਅਸੀਂ ਕ੍ਰੋਮੋਸੋਮ ਦੀ ਗੱਲ ਕਰਦੇ ਪਏ ਹਾਂ, DNA ਗੁਣਸੂਤਰ ਦਾ ਇੱਕ ਹਿੱਸਾ ਹੁੰਦਾ ਹੈ। ਗੁਣਸੂਤਰ ਵਿੱਚ ਕੁਝ ਪ੍ਰੋਟੀਨਾਂ ਵੀ ਹੁੰਦੀਆਂ ਨੇ ਤੇ DNA ਵੀ ਹੁੰਦਾ ਹੈ। ਤੇ ਗੁਣਸੂਤਰਾਂ ਵਿੱਚ ਮਾਪਿਆਂ ਤੋਂ ਅਗਲੀ ਪੀੜ੍ਹੀ ਵਿੱਚ ਜਾਣ ਵਾਲੇ ਪੁਸ਼ਤੈਨੀ ਗੁਣ, ਜੱਦੀ ਗੁਣ, DNA ਡੀਆਕਸੀਰਾਈਬੋਨਿਊਕਲਿਕ ਐਸਿਡ, DNA ਡੀਆਕਸੀਰਾਈਬੋਨਿਊਕਲਿਕ ਐਸਿਡ ਦੇ ਅਣੂਆਂ ਦੇ ਰੂਪ ਵਿੱਚ ਹੁੰਦੇ ਹਨ। ਇਹ ਜਿਹੜੇ ਪੁਸ਼ਤੈਨੀ ਗੁਣ ਨੇ ਬੱਚਿਓ, ਕਿਸ ਰੂਪ ਵਿੱਚ ਹੁੰਦੇ? DNA। ਕਹਿੰਦੇ ਇਹਦਾ ਫਲਾਣੇ ਦਾ DNA check ਕਰੋ। ਜਿੱਦਾਂ ਕਈ ਵਾਰ ਕੋਈ ਬੰਦਾ ਮਤਲਬ ਕਿ ਕੋਈ ਅਪਰਾਧ ਵਿੱਚ ਚੈੱਕ ਕਰੀਦਾ ਵੀ ਇਹ ਬੰਦਾ ਉਹ ਰਿਸ਼ਤੇਦਾਰੀ 'ਚ ਉਹਨਾਂ ਦੇ ਹੈ ਕਿ ਨਹੀਂ ਹੈ, ਜਾਂ ਕਈ ਵਾਰ ਉਹ ਪ੍ਰਾਪਰਟੀਆਂ ਦੇ ਝਗੜੇ ਹੁੰਦੇ ਨੇ, ਕੋਈ ਕਹਿੰਦਾ ਇਹ ਮੇਰੇ ਮਾਪੇ ਹੈਗੇ ਨੇ, ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਹੈ ਕਿਹੜਾ ਮੁੰਡਾ ਹੈਗਾ, ਉਹ ਫਿਰ DNA check ਕੀਤਾ ਜਾ ਸਕਦਾ। ਸੋ ਦੇ ਅਣੂਆਂ ਦੇ ਰੂਪ ਵਿੱਚ ਹੁੰਦੇ ਹਨ। DNA ਵਿੱਚ ਸੈੱਲ ਦੇ ਸਿਰਜਣ ਅਤੇ ਸੰਗਠਨ ਦੀ ਸਾਰੀ ਜ਼ਰੂਰੀ ਜਾਣਕਾਰੀ ਹੁੰਦੀ ਹੈ। ਠੀਕ ਹੈ। ਤੇ DNA ਦਾ ਇਹ ਬੱਚੇ ਇੱਥੇ ਮੰਮਾ ਵਾਧੂ ਆ ਗਿਆ, ਇਹਨੂੰ ਮੈਂ ਕੱਟ ਦਿੰਦਾ, ਇੱਥੇ ਗਲਤੀ ਨਾਲ ਆ ਗਿਆ।
DNA ਦਾ ਕਿਰਿਆਤਮਕ ਹਿੱਸਾ ਜੀਨ ਅਖਵਾਉਂਦਾ ਹੈ। DNA ਜਿਹੜਾ ਕਿਰਿਆਤਮਕ ਫੰਕਸ਼ਨਲ ਹਿੱਸਾ ਜਿਹੜਾ ਹੈਗਾ ਨਾ ਇਹਦਾ ਕਿਰਿਆਤਮਕ, ਉਹ ਜਿਹੜਾ ਹਿੱਸਾ ਉਹਨੂੰ ਜੀਨ ਕਿਹਾ ਜਾਂਦਾ ਹੈ। ਜਿਹੜਾ ਸੈੱਲ ਵੰਡਵਾਂ ਨਹੀਂ ਹੋ ਰਿਹਾ ਹੁੰਦਾ, ਵਿਭਾਜਿਤ ਨਹੀਂ ਹੋ ਰਿਹਾ ਹੁੰਦਾ, ਉਸ ਵਿੱਚ DNA chromatin ਪਦਾਰਥ ਦੇ ਰੂਪ ਵਿੱਚ ਹੁੰਦਾ ਹੈ। ਭਾਵ ਜਦੋਂ ਸੈੱਲ ਵੰਡਿਆ ਜਾ ਰਿਹਾ ਉਦੋਂ ਹੀ ਇਹ ਛੜਾਂ ਦਾ ਰੂਪ ਲੈਂਦੇ ਨੇ, ਕ੍ਰੋਮੋਸੋਮ ਦਾ ਰੂਪ ਲੈਂਦੇ ਨੇ, ਨਹੀਂ ਤੇ ਇਹ ਫਿਰ DNA ਜਿਹੜਾ ਹੈ ਉਸ ਵਿੱਚ DNA chromatin ਪਦਾਰਥ ਦੇ ਰੂਪ ਵਿੱਚ ਹੁੰਦਾ ਹੈ। ਠੀਕ ਹੈ, ਆਓ ਦੇਖੀਏ ਹੁਣ ਆਖਰੀ ਸਵਾਲ। ਹੁਣ ਕ੍ਰੋਮਾਟਿਨ ਦੀ ਗੱਲ ਕਰ ਲੈਂਦੇ ਹਾਂ। ਕ੍ਰੋਮਾਟਿਨ ਬਾਰੇ ਸੰਖੇਪ ਜਾਣਕਾਰੀ ਦਿਓ। ਗੁਣਸੂਤਰ ਜਿਹਨੂੰ ਕ੍ਰੋਮੋਸੋਮਸ ਕਿਹਾ ਜਾਂਦਾ ਹੈ, ਛੜਾਂ ਦੇ ਰੂਪ ਵਿੱਚ ਉਦੋਂ ਹੀ ਦਿਸਦੇ ਹਨ ਜਦੋਂ ਸੈੱਲ ਵਿਭਾਜਿਤ ਹੋ ਰਿਹਾ ਹੋਵੇ। ਠੀਕ ਹੈ, ਜਦੋਂ ਸੈੱਲ ਵਿਭਾਜਿਤ ਨਹੀਂ ਹੋ ਰਿਹਾ ਹੁੰਦਾ ਉਦੋਂ ਕ੍ਰੋਮੋਸੋਮ ਸੈੱਲ ਵਿੱਚ ਕ੍ਰੋਮਾਟਿਨ ਪਦਾਰਥ ਦੇ ਰੂਪ ਵਿੱਚ ਹੁੰਦਾ ਹੈ। ਭਾਵ ਕ੍ਰੋਮਾਟਿਨ ਹੀ ਜਿਹੜੇ ਰੂਪ ਵਟਾਉਂਦਾ ਹੈ ਤੇ ਉਹਨੂੰ ਹੀ ਕ੍ਰੋਮੋਸੋਮ ਕਿਹਾ ਜਾਂਦਾ ਹੈ। ਕ੍ਰੋਮਾਟਿਨ ਪਦਾਰਥ ਧਾਗੇ ਵਰਗੀਆਂ ਰਚਨਾਵਾਂ ਦਾ ਇੱਕ ਜਾਲ ਹੁੰਦਾ ਹੈ। ਸੈੱਲ ਦੀ ਵੰਡ ਵੇਲੇ ਇਹ ਕ੍ਰੋਮਾਟਿਨ ਪਦਾਰਥ ਗੁਣਸੂਤਰਾਂ ਦਾ ਰੂਪ ਲੈ ਲੈਂਦਾ ਹੈ। ਸੋ ਬੱਚਿਓ, ਇਹ ਗੱਲ ਦਾ ਧਿਆਨ ਰੱਖਣਾ ਹੈ ਕਿ ਜਦੋਂ ਸੈੱਲ ਦੀ ਵੰਡ ਨਹੀਂ ਹੋ ਰਹੀ ਹੁੰਦੀ ਤਦੋਂ ਇਹ ਜਿਹੜਾ ਇਹ ਗੁਣਸੂਤਰ ਨੇ ਇਹ ਕ੍ਰੋਮਾਟਿਨ ਦੇ ਰੂਪ ਦੇ ਵਿੱਚ ਜੋ ਇੱਕ ਧਾਗੇ ਦਾ ਜਾਲਾ ਹੈਗਾ ਉਹਦੇ ਰੂਪ 'ਚ ਹੁੰਦਾ। ਜੇ ਜਦੋਂ ਸੈੱਲ ਵੰਡਣੇ ਹੁੰਦੇ ਨੇ, ਸੈੱਲ ਨੇ ਵੰਡ ਕਰਨੀ ਹੁੰਦੀ ਹੈ, ਵਿਭਾਜਨ ਕਰਨਾ ਹੁੰਦਾ ਹੈ, ਤਦੋਂ ਇਹੀ ਜਿਹੜਾ ਜਾਲਾ ਧਾਗਿਆਂ ਦਾ ਇਹ ਛੜਾਂ ਦਾ ਰੂਪ ਲੈ ਲੈਂਦਾ, ਫਿਰ ਉਹਨੂੰ ਕ੍ਰੋਮੋਸੋਮ ਕਿਹਾ ਜਾਂਦਾ ਹੈ। ਸੋ ਬੱਚਿਓ, ਇਸ ਵੀਡੀਓ ਦੇ ਨਾਲ ਸਾਡਾ ਸੋਚੋ ਅਤੇ ਉੱਤਰ ਦਿਓ ਦੀ ਲੜੀ ਪੂਰੀ ਹੁੰਦੀ ਹੈ। ਇਸ ਤੋਂ ਬਾਅਦ ਅਸੀਂ ਅਧਿਆਇ ਦੇ ਅੰਦਰ ਆਏ ਜਿਹੜੇ ਸਵਾਲ ਨੇ, ਪੰਨਿਆਂ ਤੇ ਵੱਖ-ਵੱਖ ਸਵਾਲ ਨੇ ਅੰਦਰਲੇ, ਉਹ ਕਰਾਂਗੇ। ਜਦੋਂ ਉਹ ਮੁੱਕ ਜਾਏਗਾ ਤੇ ਫਿਰ ਅਸੀਂ ਤੁਹਾਡਾ ਜਿਹੜਾ ਅਭਿਆਸ ਹੈਗਾ ਉਹਦੇ ਸਵਾਲ ਕਰਾਂਗੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।